ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਤੇ ਸਮਾਲਸਰ ਦੇ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ, ਪਿੰਡ ਸੇਖਾ ਕਲਾਂ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਸੇਖਾ ਕਲਾਂ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਆਪਾਂ ਮੌਜੂਦ ਆ ਤੇ ਬਾਈ ਹੁਣਾਂ ਦੀ ਇੱਕ ਮਹਿ ਵਿਕਾਊ ਆ ਮਿੱਤਰੋ। ਘਰੋਂ ਮਹਿ ਜੇ ਤੁਸੀਂ ਲੈਣੀ ਚਾਹੁੰਦੇ ਆ ਤਾਂ ਬਾਈਆਂ ਦਾ ਨੰਬਰ ਲੈ ਦੂੰਗਾ ਵੀਰੇ, ਗੱਲਬਾਤ ਤੁਹਾਡੀ ਸਿੱਧੀ ਹੋ ਜੂਗੀ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਮਾਲਕ ਤੋਂ ਲੈ ਕੇ ਦੱਸੂਗਾ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਠੀਕ ਹੈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ ਬਾਈ, ਬਸ ਆਈ ਖੇਤੀਬਾੜੀ ਵਾਲੇ ਆ ਜੀ।
ਜੀ, ਚੜ੍ਹਦੀ ਕਲਾ ਚ ਸਾਰੇ?
ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਵੱਡੇ ਬਾਈ। ਕਣਕ ਵਾਲਾ ਝੋਨਾ ਵੱਢ ਲਿਆ ਸੌਰੀ ਕਿ ਨਹੀਂ?
ਹਾਂਜੀ ਹਾਂਜੀ, ਸਾਰਾ ਕੁਝ।
ਵਧੀਆ ਰਹਿ ਗਿਆ ਕਿ ਠੀਕ ਠਾਕ?
ਹਾਂ, ਵਧੀਆ ਜੀ, ਠੀਕ ਹੈ, ਵਧੀਆ ਜੀ।
ਠੀਕ, ਚਲੋ ਚੰਗੇ ਥਾਂ ਲੱਗ ਜੇ ਹਨਾ ਬਾਈ।
ਹਾਂਜੀ ਹਾਂਜੀ।
ਹਾਂ, ਅੱਛਾ, ਨਾਮ ਦੱਸ ਦਈਏ ਕਿਰਾ ਦੀ ਵੀਰੇ ਆਪਣਾ।
ਮੇਰਾ ਨਾਮ ਸਤਨਾਮ ਸਿੰਘ ਜੀ।
ਸਤਨਾਮ ਸਿੰਘ।
ਹਾਂਜੀ।
ਇਹ ਘਰ ਕਿਹੜੇ ਪਾਸੇ ਆ ਗਿਆ ਆਪਣਾ ਬਾਹਰ?
ਪੰਜ ਗਰਾਈ ਵਾਲੀ ਸੜਕ ਤੇ ਆ ਗਿਆ ਜੀ।
ਪੰਜ ਗਰਾਈ ਵਾਲੀ ਸੜਕ ਦੇ ਬਾਹਰ ਖੇਤਾਂ 'ਚ ਆ ਗਿਆ ਹਨਾ।
ਹਾਂਜੀ, ਖੇਤਾਂ 'ਚ।
ਅੱਛਾ, ਕਈ ਵਾਰੀ ਫੋਨ ਫਾਨ ਨਹੀਂ ਲੱਗਦਾ ਹੁੰਦਾ, ਕੀ ਪੁੱਛੇ ਅਗਲਾ ਬਾਈ?
ਪੁੱਛਣਾ ਚਾਹੀਦਾ ਵੀ ਸਤਨਾਮ ਸਨ ਗੁਰਜੰਟ ਸਿੰਘ ਅਰਜਨ ਕੇ ਖੇਤ ਵਾਲੇ, ਨਿਰੰਜਨ ਨੰਬਰਦਾਰ ਕੇ ਘਰ ਕੋਲੇ ਘਰ ਆ ਜੀ।
ਅਰਜਨ ਕੇ ਖੇਤ ਆ ਗਏ, ਨਰੰਜਨ ਨੰਬਰਦਾਰ ਕੇ ਘਰਾਂ ਦੇ ਕੋਲੇ ਘਰ ਆ, ਠੀਕ ਆ ਬਾਈ।
ਹਾਂਜੀ, ਘਰ।
ਅੱਛਾ, ਇਹ ਦੱਸ ਸਤਨਾਮ ਬਾਈ, ਆਪਾਂ ਇੱਕ ਮਹਿ ਵੇਚਣੀ ਹੈ ਹਨਾ ਵੀਰੇ?
ਹਾਂਜੀ।
ਇਹ ਕਿੰਨਵਾਂ ਸੂਆ ਬਾਈ?
ਇਹ ਸੂਆ ਜੀ ਯਾਰ ਕੀ ਇੱਕ ਚੌਥਾ ਸੂਆ ਸੂਣਾ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਵੀਰੇ ਹਜੇ?
ਇਹਦੇ ਅੱਠ ਦਿਨ ਪਏ ਹੈ ਜੀ।
ਅੱਠ ਦਿਨ ਪਏ। ਕਿੰਨਾ ਦੁੱਧ ਦੇ ਦਿੰਦੀ ਆ ਵੈਸੇ ਵੀਰੇ?
ਇਹ ਜੀ ਤੇਰਾਂ ਲੀਟਰ ਦੁੱਧ ਦੇਊਗੀ।
ਤੇਰਾਂ ਲੀਟਰ ਦੁੱਧ ਦੇ ਦਿੰਦੀ ਆ।
ਹਾਂਜੀ, ਪੂਰਾ ਵਧੀਆ ਜੀ, ਪੂਰੀ ਵਧੀਆ ਜੀ।
ਅੱਛਾ, ਚੋਣ ਚਾਣ ਚੰਗਾ ਲੱਗਾ ਵੀਰੇ? ਅੱਛਾ, ਕਈ ਵਾਰੀ ਆਪਣੇ ਵਰਗੇ ਭੈਣ ਭਰਾ ਨੇ ਘਰੇ ਰੱਖਣ ਨੂੰ ਲੈਣੀ ਹੁੰਦੀ, ਲਾਂਭਾ ਤਾਂ ਨਹੀਂ ਹੈਗਾ ਮੈਂ ਇਹਦੇ ਵਿੱਚ?
ਨਾ, ਕੋਈ ਗੱਲ ਨਹੀਂ ਜੀ, ਨਾ।
ਠੀਕ ਆ। ਟੀਕੇ ਤੋਂ ਗੱਭਣਾ ਕਿ ਸਾਂਢ ਤੋਂ ਕ੍ਰਾਸ ਕਰਾਈ ਆ?
ਟੀਕੇ ਤੋਂ ਹੀ।
ਟੀਕੇ ਤੋਂ।
ਹਾਂ, ਟੀਕਾ ਚੇਤਾ ਨਹੀਂ ਜੀ ਮੇਰੇ ਹੁਣ।
ਟੀਕਾ ਵੀ ਚੰਗਾ ਹੀ ਭਰਾਇਆ ਹੋਇਆ। ਠੀਕ ਆ ਵੱਡੇ ਬਾਈ।
ਹਾਂ
ਅੱਛਾ, ਇੱਕ ਗੱਲ ਹੋਰ, ਲੇਵਾ ਚੰਗਾ ਤਿਆਰ ਕਰ ਜਾਂਦੀ ਹੋਊਗੀ ਬਾਈ?
ਹਾਂ, ਪੂਰਾ ਤਿਆਰ ਕਰੂਗੀ।
ਠੀਕ ਆ ਵੀਰੇ। ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਹਾਂ, ਇਹ ਇਹਦਾ ਰੇਟ ਰੱਖਾਂਗੇ ਵੀਰੇ ਇੱਕ ਦਸ ਰੱਖਿਆ ਸੀ।
ਇੱਕ ਲੱਖ ਦਸ ਹਜ਼ਾਰ ਰੁਪਇਆ।
ਹਾਂਜੀ
ਮਾਣ ਤਾਣ ਨਾਲ ਦੇਣੀ ਕਿੰਨੇ ਦੀ ਆ, ਕਿਉਂਕਿ ਮੰਦਾ ਚੱਲੀ ਜਾਂਦਾ ਥੋੜਾ ਜਿਹਾ।
ਹਾਂਜੀ, ਕੋਈ ਨਹੀਂ, ਜਾਂ ਮਾਨ ਤਾਨ ਆਪਾਂ ਕਰ ਦਿਆਂਗੇ।
ਕਿੰਨਾ ਕੁ ਕਰ ਦੇਗਾ? ਹਾਂ ਨਾ ਜਮਾਂ ਟਿਕਾਣੇ ਦੀ ਵੀ ਦੇਣੀ ਆ ਇਹਨੇ ਦੀ ਸਾਬੇ ਬਈ, ਮੈਂ ਤਾਂ ਕੰਮ ਨਿਬੇੜ।
ਹਾਂ, ਆਪਾਂ ਦਸ ਹਜ਼ਾਰ ਮਾਨ ਕਰ ਦਿਆਂਗੇ ਯਾਰ ਹੋਰ।
ਬਸ ਠੀਕ ਆ। ਹੋਰ ਕੋਈ ਮੌਕੇ ਤੇ ਇੱਧਰ ਉੱਧਰ ਹੋ ਜਾਊਗਾ?
ਹਾਂ, ਕੋਈ ਨਹੀਂ, ਕਰ ਲਾਂਗੇ ਜੀ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜੇ ਖੋਲੀ ਭਰਾ।
ਠੀਕ ਹੈ।
ਲੈ ਵੀ ਮਿੱਤਰੋ, ਚੌਥਾ ਸੂਆ ਕਰਮਾਂ ਵਾਲੀ ਨੇ ਸੂਣਾ ਵਾ।
ਹਾਂ ਬਰੇ
ਦਿਨ ਹਜੇ ਬਾਈ ਸੱਤ ਪਏ ਆ ਇਹਦੇ ਸੂਣ ਦੇ ਵਿੱਚ।
ਕਿੱਧਰ ਨੂੰ ਲੱਗ ਜਾਵਾਂ?
ਮੱਥੇ ਦੇ ਵਿੱਚ ਥੋੜਾ ਜਿਹਾ ਬੱਲ, ਸਿੰਗਾ ਸੁੰਗਾ ਦੀ ਸੋਹਣੀ ਸੁਨੱਖੀ, ਲੇਵੇ ਵਾਲੇ ਪੱਖ ਤੋਂ ਸਾਫ ਸੁਥਰੀ, ਅੰਗਾ ਪੈਰਾਂ ਦੀ ਆਰਾਂ ਦੀ ਮੈਂ ਚੰਗੀ, ਥਣਾ ਦੁਣਾ ਦੀ ਬਹੁਤ ਚੰਗੀ ਮੈਂ ਆ ਵੀਰੇ।
ਇੱਧਰ ਐਸ ਕਰ ਦੇ
ਬਰੀਕ ਮੈਂ ਆ ਜਿੰਨੀ ਹੈਗੀ ਆ ਵੀਰੇ, ਚੰਗੀ ਮੈਂ ਨੇ ਤਿਆਰ ਹੋ ਜਾਣਾ।
ਮੁੜ।
ਹਜੇ ਮੇਰੇ ਦੇਣਾ ਜਿਹੜੇ ਉਹ ਪਏ ਹੋਏ ਆ ਵੀਰੇ, ਕਮ ਸੇ ਕਮ ਮੇਰੇ ਹਿਸਾਬ ਦੇ ਨਾਲ ਦੇਣਾ ਅੱਠ ਦਸ ਹੀ ਮਹੀਨੇ ਲੈ ਜਾਣੇ ਆ ਬਾਈ। ਬਾਕੀ ਵੀਰੇ ਮੈਂ ਹਰ ਇੱਕ ਵੀਡੀਓ ਦੇ ਵਿੱਚ ਬੇਨਤੀ ਕਰਦਾ, ਵੀ ਤਸੱਲੀ ਤੁਸੀਂ ਵੀਰੇ ਆਪ ਆ ਕੇ ਕਰਿਆ ਕਰੋ ਕੋਲੇ ਆ ਕੇ, ਕਿਉਂਕਿ ਤੁਹਾਡੇ ਪੈਸੇ ਲੱਗਣੇ ਆ ਬਾਈ। ਆਪਦੀ ਇੱਕ ਵਾਰੀ ਕਿਸੇ ਨੂੰ ਲਾਂਭਾ ਦੇਣ ਦੇ ਨਾਲੋਂ, ਕਿਸੇ ਨੂੰ ਮਾੜਾ ਚੰਗਾ ਕਹਿਣ ਦੇ ਨਾਲੋਂ ਆਪਦੀ ਬਾਈ ਤਸੱਲੀ ਕਰ ਲਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਦੀ ਕੋਈ ਗਰੰਟੀ ਨਹੀਂ ਹੁੰਦੀ। ਇਹ ਸਾਲੀਆਂ ਚੀਜ਼ਾਂ ਵੀਰੇ ਕੋ ਓਕੇ ਆ। ਲੇਵਾ ਭਾਂਡਾ ਸਾਫ ਆ ਦੀਪ ਜਵਾਨਾ?
ਹਾਂਜੀ।
ਓਕੇ ਆ ਬਈ, ਥੱਲੋਂ ਥੱਲੋਂ ਖਬਰਦਾਰ ਆ ਜਿੰਨੀ ਹੈਗੀ ਆ, ਬਰੀਕ ਚੰਗੀ ਆ ਮੈਂ, ਪੁੜਾ ਪੜਾ ਚੰਗਾ, ਵੀ ਸ਼ੇਪ ਦੇ ਵਿੱਚ ਕੰਗਰੋਟ ਆ ਬਾਈ। ਓਕੇ ਆ ਜਮਾ, ਪੁੜਾ ਪੜਾ ਥਣ ਥੁਣ ਚੰਗਾ, ਲੇਵਾ ਭਾਂਡੇ ਦੀ ਸਾਫ ਸੁਥਰੀ ਆ ਬਾਈ, ਬਾਡੀ ਬੰਤਰ ਦੀ ਸਾਰੀ ਚੰਗੀ, ਮੈਂ ਆਰਾਂ ਦੀ ਚੰਗੀ ਆ ਬਾਈ। ਬਾਕੀ ਬਾਈ ਵੀਰੇ ਨੰਬਰ ਕਿੰਨਾ ਆ ਗਿਆ ਆਪਣਾ ਵੱਡੇ ਬਾਈ?
ਚੁਰਾਨਵੇਂ ਛੇ ਅਠੱਤੀ ਜੀ।
ਜੀ।
ਅਠੱਤਰ ਇਕਵੰਜਾ ਜੀ।
ਇੱਕ ਵਾਰੀ ਹੋਰ ਬੋਲਿਓ।
ਚੁਰਾਨਵੇਂ ਛੇ ਅਠੱਤੀ ਜੀ।
ਜੀ।
ਅਠੱਤਰ ਇਕਵੰਜਾ ਜੀ।
ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ। ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ ਬਾਈ, ਪੰਜ ਗਰਾਈ ਵਾਲੀ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਬਾਕੀ ਜਾਣਕਾਰੀ ਦੇ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।